ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੱਡਾ ਝਟਕਾ ਮਿਲਿਆ। ਦਸੂਹਾ ਤੋਂ ਸਾਬਕਾ ਵਿਧਾਇਕ ਸੁਖਜੀਤ ਕੌਰ ਸਾਹੀ ਆਪਣੇ ਪੁੱਤਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਭਾਜਪਾ ਵਿੱਚ ਸ਼ਾਮਿਲ ਹੋ ਗਏ ਨੇ। ਹੁਸ਼ਿਆਰਪੁਰ ਦੇ ਵਿੱਚ ਅੱਜ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਮੌਜੂਦ ਸਨ। ਉਹਨਾਂ ਦੇ ਵੱਲੋਂ ਸੁਖਜੀਤ ਕੌਰ ਅਤੇ ਉਹਨਾਂ ਦੇ ਪੁੱਤਰ ਨੂੰ ਦੁਬਾਰਾ ਤੋਂ ਭਾਜਪਾ ਵਿੱਚ ਸ਼ਾਮਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ, ਇਹਨਾਂ ਦੇ ਵੱਲੋਂ ਪਹਿਲਾਂ ਭਾਜਪਾ ਨੂੰ ਛੱਡ ਕੇ ਅਕਾਲੀ ਦਲ ਦਾ ਸਾਥ ਦਿੱਤਾ ਗਿਆ ਸੀ, ਪਰ ਹੁਣ ਫਿਰ ਤੋਂ ਇਹਨਾਂ ਦੀ ਘਰ ਵਾਪਸੀ ਹੋਈ ਹੈ। ਇਸ ਮੌਕੇ ਦੇ ਉੱਤੇ ਸੁਖਜੀਤ ਕੌਰ ਦੇ ਵੱਲੋਂ ਭਾਜਪਾ ਪ੍ਰਧਾਨ ਸੁਨੀਲ ਜਾਖੜ ਦਾ ਵੀ ਧੰਨਵਾਦ ਕੀਤਾ ਗਿਆ ਤੇ ਘਰ ਵਾਪਸੀ ਦੇ ਲਈ ਬਹੁਤ ਹੀ ਜ਼ਿਆਦਾ ਖੁਸ਼ੀ ਵੀ ਪ੍ਰਗਟਾਈ ਗਈ ਹੈ। ਉਹਨਾਂ ਕਿਹਾ ਕਿ ਪਾਰਟੀ ਨੇ ਸਾਨੂੰ ਦੁਬਾਰਾ ਸਨਮਾਨ ਦਿੱਤਾ ਹੈ, ਜ਼ਿੰਮੇਵਾਰੀ ਦੇ ਨਾਲ ਆਪਣੀ ਪੂਰੀ ਭੂਮਿਕਾ ਨਿਭਾਉਣਗੇ। ਉਸ ਵਕਤ ਮੌਕੇ ਦੇ ਉੱਤੇ ਪੂਰਵ ਮੰਤਰੀ ਸੁੰਦਰ ਸ਼ਾਮ ਅਰੋੜਾ, ਪੂਰਵ ਵਿਧਾਇਕ ਭੋਇਆ ਸੀਮਾ ਰਾਣੀ, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਅਤੇ ਹੋਰ ਵੀ ਕਈ ਨੇਤਾ ਮੌਜੂਦ ਸਨ।
ਮੁਕੇਰੀਆਂ ਮਹਾਜਨ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ 'ਚ ਫਾਰਮਰ ਮਿਨਿਸਟਰ ਹੁਸ਼ਿਆਰਪੁਰ ਤੋਂ ਨੁਮਾਇੰਦਗੀ ਕਰਦੇ ਰਹੇ ਸੁੰਦਰ ਸ਼ਾਮ, ਇਕੱਠੇ ਹੋਏ ਆ। ਮੇਰੀ ਕੱਲ ਸ਼ਾਮ ਨੂੰ ਹੀ ਗੱਲ ਹੋ ਰਹੀ ਸੀਗੀ ਮਿਸਿਸ ਸਾਹੀ ਨਾਲ, ਤੇ ਉਹਨਾਂ ਦਾ ਬਾਰ-ਬਾਰ ਇੱਕ ਸੀਗਾ ਵੀ ਟਾਈਮ ਤੇ ਪਹੁੰਚੋ, ਟਾਈਮ ਤੇ ਪਹੁੰਚੋ। ਮੈਂ ਕਿਹਾ ਜੀ, ਮੈਂ ਆਪਣੇ ਕੰਨੀਓਂ ਕੋਸ਼ਿਸ਼ ਹਮੇਸ਼ਾ ਹੀ ਕਰਦਾ ਵੀ ਕਿਸੇ ਨੂੰ ਇੰਤਜ਼ਾਰ ਨਾ ਕਰਨੀ ਪਵੇ, ਕਿਉਂਕਿ ਮੈਨੂੰ ਆਦਤ ਨਹੀਂ ਵੀ ਮੈਂ ਕਿਸੇ ਦੇ ਜਾ ਕੇ ਬੂਹੇ ਤੇ ਬੈਠਾ ਫਿਰ ਝਾਕ ਕੀ ਕਰੀ ਜਾਵਾਂ। ਇਹ ਲੋਕ ਆਪ ਮੁਹਾਰੇ ਚੱਲ ਕੇ ਆਏ ਸਨ, ਕੋਈ ਕਿਸੇ ਦੀ ਤਨਖਾਹ ਤੇ ਜਾਂ ਕਿਸੇ ਨਾਲ ਨਹੀਂ ਆਏ। ਇਹ ਤਾਂ ਇਹਨਾਂ ਦਾ ਬੜੱਪਣ ਹੈ ਵੀ ਇਹ ਜੀ ਆਪਣਾ ਕੰਮ ਛੱਡ ਕੇ, ਫਸਲਾਂ ਤਿਆਰ ਖੜੀਆਂ, ਵਾਢੀ ਲੱਗੀ ਹੋਈ ਹੈ ਵਾਢੀ, ਤੇ ਇਹ ਸਾਰੇ ਛੱਡ ਕੇ ਆਏ ਹੈ। ਇਹ ਇਹਨਾਂ ਦਾ ਬੜੱਪਣ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਘੱਟੋ ਘੱਟ ਜਿਨ੍ਹਾਂ ਨੂੰ ਬੁਲਾਇਆ ਉਹਨਾਂ ਨੂੰ ਇੰਤਜ਼ਾਰ ਨਾ ਕਰਨਾ ਪਵੇ। ਪਰ ਜੋ ਕਾਰਨ ਬਣੇ ਜਿਸ ਕਿਸਮ ਨਾਲ ਕੱਲ, ਉਹ ਅੱਜ ਹਸਪੀਟਲ 'ਚ ਹੈ ਮੈਡਮ ਸਾਹੀ। ਪਰ ਮੈਂ ਡਾਕਟਰ ਸਾਹਿਬ ਇਸ ਗੱਲ ਦਾ ਵਾਹਿਗੁਰੂ ਅੱਗੇ ਮੈਂ ਸ਼ੁਕਰਾਨਾ ਵੀ ਕਰਦਾ ਵੀ ਜਿਸ ਕਿਸਮ ਨਾਲ ਡਿੱਗੇ ਸੀ, ਨਾਰਮਲੀ ਉਹ ਪੈਲਵਿਕ ਫ੍ਰੈਕਚਰ ਜਿਹੜਾ ਹੈ ਉਹ ਬੜਾ ਇਸ ਏਜ 'ਚ ਆ ਕੇ ਪ੍ਰੋਬਲਮ ਹੋ ਜਾਂਦੀ ਹੈ, ਪਰ ਉਹ ਬਚਤ ਰਹਿ ਗਈ।
ਜੁਆਇਨਿੰਗਾਂ ਕਿੰਨਾਂ ਦੀਆਂ ਹੋਈਆਂ? ਸਾਹਿਲ ਨੂੰ ਜਾਣਦੇ, ਬਾਕੀ ਬਾਹਰ ਬਾਹਰੋਂ ਆਏ। ਉਹ ਬਾਹਰ ਉਹ ਤਾਂ ਮੈਨੂੰ ਪਤਾ ਹੀ ਆ, ਬਾਹਰਲੇ ਜਿਹੜੇ ਬੰਦੇ।
ਸੋ ਮੈਂ ਸਮਝਦਾ ਵੀ ਆਪਣੇ ਵਾਸਤੇ ਆਉਣ ਵਾਲੇ ਸਮੇਂ 'ਚ ਉਹ ਵੀ ਤੁਹਾਡੇ ਨਾਲ। ਭੈਣ ਜੀ, ਮੈਂ ਅਨੀਤਾ ਜੀ, ਮੈਂ ਅੱਜ ਸਮਝ ਗਿਆ ਗੱਲ ਸਾਰੀ ਜਿਹੜੀ ਤੁਸੀਂ ਦੱਸੀ ਹੈ ਵੀ ਕਿਉਂ ਅੱਜ ਤੁਸੀਂ ਕਿਹਾ ਚਲੋ ਮੈਂ ਉਹਨਾਂ ਨੂੰ ਮਨਾਇਆ ਸੀਗਾ ਵੀ ਆਓ ਚਲੋ ਅੱਗੇ ਤਗੜੇ ਹੋ ਕੇ ਕੰਮ ਕਰੀਏ, ਤੇ ਉਹਨਾਂ ਨੂੰ ਘਰੋਂ ਕੱਢ ਕੇ ਤੁਸੀਂ ਰਾਜਨੀਤੀ ਦੇ ਵਿੱਚ ਐਂਟਰ ਕੀਤਾ, ਤੇ ਅੱਜ ਐਸੇ ਕਰਕੇ ਉਹਨਾਂ ਨੇ ਮਨ ਬਣਾਇਆ ਵੀ ਵਾਪਸ ਘਰ ਵਾਪਸੀ ਦਾ ਸਮਾਂ ਆ ਗਿਆ। ਮੈਨੂੰ ਮੌਕਾ ਮਿਲਿਆ ਸਾਥੀਓ ਸਾਹੀ ਸਾਹਿਬ ਨਾਲ ਵੀ ਕੰਮ ਕਰਨ ਦਾ, ਮੈਨੂੰ ਮੌਕਾ ਮਿਲਿਆ ਬਤੌਰ ਐਮਐਲਏ ਉਹਨਾਂ ਦੇ ਨਾਲ, ਮਿਸਿਸ ਸਾਹੀ ਦੇ ਨਾਲ ਵੀ, ਉਦੋਂ ਮੈਂ ਲੀਡਰ ਆਫ ਆਪੋਜੀਸ਼ਨ ਦੀ ਜ਼ਿੰਮੇਵਾਰੀ ਮੇਰੇ ਤੇ ਸੀ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਤੇ ਸਾਡੇ ਨਾਲ ਰਣਜੀਤ ਜੀ ਅੱਜ ਉਚੇਚੇ ਤੌਰ ਤੇ ਫਾਰਮਰ ਐਮਐਲਏ ਮਜੀਠੇ ਤੋਂ ਚੱਲ ਕੇ ਇੱਥੇ ਆ ਕੇ ਜੁੜੇ ਆ। ਇਹਨਾਂ ਦਾ ਮੈਂ ਸਪੈਸ਼ਲੀ ਧੰਨਵਾਦੀ ਵੀ ਹਾਂ, ਕਿਉਂਕਿ ਗੁਸਤਾਖੀ ਸਾਡੀ ਹੈ, ਸਾਨੂੰ ਉੱਥੇ ਜਾ ਕੇ ਇਹਨਾਂ ਨੂੰ ਸਵਾਗਤ ਕਰਨਾ ਚਾਹੀਦਾ ਸੀ ਵੀ ਟੀਕਾ ਸਾਹਿਬ ਤੇ ਤੁਹਾਡੇ ਸਾਰਾ ਰੰਧਾਵਾ ਸਾਹਿਬ ਦਾ ਬੜੱਪਣ ਹੈ ਵੀ ਇੰਨੀ ਦੂਰ ਚੱਲ ਕੇ ਖੇਚਲ ਕਰਕੇ ਆਇਆ, ਕਿਉਂਕਿ ਇੱਕ ਇੱਕ ਦਿਨ ਕੀਮਤੀ ਹੈ। ਪਰ
ਹਮਦਰਦ ਵਾਲੇ ਨੇ ਕੰਮ ਖਰਾਬ ਕਰਨਾ।
ਦੋਨਾਂ 'ਚ ਅੱਛਾਈ ਸਾਹੀ ਸਾਹਿਬ ਦੇ ਅੰਦਰ ਵੀ ਤੇ ਅੱਛਾਈ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ।
ਮੈਂ ਦੋ ਤਿੰਨ ਵਾਰੀ ਗੱਲ ਕਰਨ ਚ ਸਰ ਨਾਲ ਮੈਂ ਮੇਰੇ ਮਦਰ ਦੇ ਸੱਟ ਲੱਗ ਗਈ। ਮੈਂ ਤੁਹਾਨੂੰ ਗੱਲ ਸੁਣਾਉਣੀ ਚਾਹੁੰਦਾ। ਮੇਰੇ ਮਦਰ ਦੇ ਸੱਟ ਲੱਗ ਗਈ, ਰਾਤ ਨੂੰ ਉਹਨਾਂ ਨੂੰ ਚੱਕਰ ਆਇਆ, ਉਹ ਡਿੱਗ ਗਏ। ਬੀਬੀ ਜੀ ਅੱਜ ਸਾਡੇ ਜਿੱਥੇ ਬੈਠੇ ਨਹੀਂ, ਹਸਪਤਾਲ ਸ਼੍ਰੀਮਾਨ ਦਾਖਲ ਨੇ। ਮੈਂ ਪ੍ਰੋਗਰਾਮ ਸਰ ਦਾ ਫਾਈਨਲ ਹੋ ਗਿਆ ਹੋਇਆ ਸੀ, ਮੈਂ ਸਰ ਨੂੰ ਫੋਨ ਕੀਤਾ। ਮੈਂ ਸਲੂਟ ਕਰਦਾ ਸਰ ਦੀ ਸੋਚ ਨੂੰ। ਮੈਨੂੰ ਸਰ ਨੇ ਸਭ ਤੋਂ ਪਹਿਲਾਂ ਕਿਹਾ, ਤੂੰ ਸੁਣਾ ਪਹਿਲਾਂ ਤਾਂ ਤੂੰ ਕੀ ਕਹਿ ਰਿਹਾ, ਸੱਟ ਲੱਗ ਗਈ? ਮੈਂ ਕਿਹਾ ਹਾਂਜੀ ਸਰ। ਕਹਿੰਦੇ ਮੈਨੂੰ ਇਹ ਦੱਸ, ਜਿਹੜੇ ਹਸਪਤਾਲ 'ਚ ਬੀਬੀ ਜੀ ਇਸ ਵੇਲੇ ਤੂੰ ਦਾਖਲ ਕਰਾਏ ਉਹ ਚੰਗਾ? ਮੈਂ ਕਿਹਾ ਸਰ ਸਾਡੇ ਨੇੜੇ ਪੈਂਦਾ, ਚੰਗਾ ਨਹੀਂ। ਕਹਿੰਦੇ ਹੁਣ ਵੀ ਦੇਖ ਲੈ, ਤੂੰ ਬੀਬੀ ਜੀ ਨੂੰ ਲੈ ਕੇ ਚੰਡੀਗੜ੍ਹ ਮੇਰੇ ਕੋਲ ਆ ਜਾ, ਮੈਂ ਪੀਜੀਆਈ ਤੈਨੂੰ ਉੱਥੇ ਕਮਰਾ ਲੈ ਕੇ। ਮੈਂ ਮੈਂ ਸਲੂਟ ਕਰਦਾ ਸਰ ਜਿਹੜਾ ਇੰਨਾ ਤੁਸੀਂ। ਔਰ ਮੈਡਮ ਆਏ ਆ ਇੱਥੇ ਸੋਮ ਪ੍ਰਕਾਸ਼ ਜੀ, ਮੈਂ ਸਾਰਿਆਂ ਦਾ ਨਾਮ, ਸੀਮਾ ਭੈਣ ਜੀ ਆਏ ਆ, ਮੈਂ ਸ਼ਾਮ ਸੁੰਦਰ ਅਰੋੜਾ ਜੀ, ਮੇਰੇ ਸਾਰੇ ਪਿਤਾ ਸਮਾਨ ਨੇ ਜੀ। ਤੇ ਤੁਹਾਡਾ ਸਾਰਿਆਂ ਦਾ ਵੀ ਮੈਂ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਮੈਂ ਕੱਲ ਇੱਕ ਵਜੇ ਤੱਕ ਮੈਂ ਦੁਚਿੱਤੀ ਚ ਸੀਗਾ ਕਿ ਮੈਂ ਪ੍ਰੋਗਰਾਮ ਅਸੀਂ ਕਰ ਸਕਦੇ ਹਾਂ ਕਿ ਨਹੀਂ, ਪਰ ਮੇਰੇ ਇੱਕ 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 ਫੋਨ ਤੇ ਤੁਸੀਂ ਸਾਰਿਆਂ ਨੇ ਇੱਥੇ ਹਾਜ਼ਰੀ ਭਰੀ ਹੈ, ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ।
ਬਹੁਤ ਅੱਛਾ।
ਅਸੀਂ ਪੰਜ ਸਾਲ ਪਿਛਲੇ ਕੋਈ ਖਾਸ ਦਿਲਚਸਪੀ ਨਹੀਂ ਲਈ, ਇਹ ਗੱਲ ਮੈਂ ਮੰਨਣੀ ਚਾਹੁੰਦਾ। ਪਰ ਮੈਂ ਇੱਕ ਗੱਲ ਦਾ ਮੈਨੂੰ ਕਿ ਮੇਰੇ ਸਰਦਾਰ ਅਮਰਜੀਤ ਸਿੰਘ ਸਾਹੀ, ਮੈਨੂੰ ਅਜੇ ਮੈਨੂੰ ਪਤਾ ਆਉਂਦੀ ਹੈ ਨਾ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੀ ਯਾਦ ਆਉਂਦੀ ਹੈ ਨਾ ਜੀ, ਮੈਨੂੰ ਪਤਾ ਹੈ। ਮੈਂ ਜਿਹਨੂੰ ਜਿਹਨੂੰ ਫੋਨ ਕੀਤਾ ਸਾਰਿਆਂ ਨੇ ਇੰਨੀ ਖੁਸ਼ੀ ਜਤਾਈ ਆ ਔਰ ਪਾਪਾ ਨੂੰ ਯਾਦ ਕੀਤਾ ਔਰ ਮੰਮਾ ਨੂੰ ਵੀ ਕਿਹਾ ਕਿ ਤੁਸੀਂ ਤਕੜੇ ਹੋ ਕੇ ਆਓ। ਮੈਂ ਜਿਹਨੂੰ ਵੀ ਫੋਨ ਕੀਤਾ ਤੁਸੀਂ ਸਾਰਿਆਂ ਨੇ ਮੇਰਾ ਬੜਾ ਹੌਸਲਾ ਵਧਾਇਆ ਔਰ ਮੈਂ ਵਾਅਦਾ ਕਰਦਾ ਮੈਂ ਪੂਰੀ ਜਾਨ ਲਾ ਕੇ ਤੁਹਾਡੇ ਨਾਲ ਖੜਾ, ਦਿਨ ਰਾਤ ਖੜਾ। ਮੇਰੇ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਸਰ ਦਾ ਬੜਾ ਟਾਈਮ ਕੀਮਤੀ।
ऐसा देखते हो कि पार्टी को कितना बल मानते हो?
देखिए, बढ़िया इंसान किसी भी ऑर्गेनाइजेशन के साथ जुड़े, ਕੋਈ ਕੋਈ ਵੀ ਸੰਸਥਾ ਜਿਹੜੀ ਹੈ, ਚਾਹੇ ਪੋਲੀਟੀਕਲ ਪਾਰਟੀ ਹੈ, ਕੋਈ ਵੀ ਸੰਸਥਾ ਹੈ, ਬੰਦਿਆਂ ਨਾਲ ਸੰਸਥਾ ਹੁੰਦੀ ਹੈ ਸਭ। ਕਿਸੇ ਨਿਸ਼ਾਨ ਨਾਲ ਪਾਰਟੀ ਨਹੀਂ ਬਣਦੀ ਹੈ, ਕਿਸੇ ਨਾਮ ਟਾਈਟਲ ਨਾਲ ਕੋਈ ਸੰਸਥਾ ਨਹੀਂ ਬਣਦੀ।
ਬੰਦਿਆਂ ਨਾਲ ਹੁੰਦੀ ਹੈ। ਚੰਗੇ ਬੰਦੇ ਹੋਣਗੇ, ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਹੈ ਜੀ, ਮਾੜੇ ਆ ਜਾਂਦੇ ਹੈ, ਫਿਰ ਤੁਸੀਂ ਕਈ ਪਾਰਟੀਆਂ ਦਾ ਹਸ਼ਰ ਦੇਖਿਆ ਕਿੱਥੇ ਤੁਰ ਜਾਂਦਾ।
ਗੱਠ ਗੱਠ ਜੋੜ ਦੇ ਨਾਲ ਪਹਿਲੇ ਸਰਕਾਰ ਬਣਦੀ ਆ ਰਹੀ ਹੈ ਇੱਥੋਂ ਜਿਹੜੀ ਅਹ, ਪਾਰਟੀ ਜਿੱਤਦੀ ਹੈ, ਹੁਣ ਐਤਕੀ
ਆ ਅੱਗੇ ਲੋਕਾਂ ਨੇ ਫੈਸਲਾ ਲੋਕਾਂ ਨੇ ਫੈਸਲਾ ਕਰਨਾ ਸਰ।
ਪਰਮਪਾਲ ਕੌਰ ਜੀ ਨੂੰ ਪੰਜਾਬ ਸਰਕਾਰ ਨੇ ਨੋਟਿਸ ਜਿਹੜਾ ਹੈਗਾ ਉਹ ਭੇਜਿਆ ਹੈ ਕਿ ਤੁਸੀਂ ਦੁਬਾਰਾ ਜੁਆਇਨ ਕਰੋ।
ਲੀਗਲ ਲੀਗਲ ਇਸ਼ੂ ਹੈ ਸਾਹਿਬ, ਉਹ ਵੀ ਆਪ ਆਈਏਐਸ ਹੈ, ਉਹਨਾਂ ਨੂੰ ਸਾਰੇ ਰੂਲਸ ਰੈਗੂਲੇਸ਼ਨ ਪਤਾ ਹੈ ਤੇ ਆ ਲੀਗਲ ਇਸ਼ੂ ਹੈ, ਜੋ ਵੀ ਇਹਦਾ ਵਕੀਲਾਂ ਨਾਲ ਸਲਾਹ ਕਰਕੇ ਜੋ ਕੁਝ ਹੋਊਗਾ।
ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਬਟ she has said ਫਿਰ।
ਅੱਛਾ, ਉਧਰ ਰਾਜਾ Raja Warring ਕਹਿ ਰਹੇ ਬ- ਬਿੱਟੂ ਦਾ ਬਦਲ ਭਾਲ ਰਹੀ ਹੈ ਭਾਜਪਾ ਲੁਧਿਆਣੇ 'ਚ।
Bureau report, the seven News India.